ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਮੱਝਾਂ ਸੇਲ ਲਈ ਲੈ ਕੇ ਆਏ ਹਾਂਗੇ। ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਕੱਚੀਆਂ ਨੇ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਦੋਵੇਂ ਮੱਝਾਂ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ ਜੀ?
ਹਾਂ ਵਧੀਆ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਪ੍ਰੀਤ ਆ ਬਈ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਆਪਾਂ ਨੂੰ।
ਇੱਧਰ ਅਲਕੜਾ ਰਹਿ ਗਿਆ, ਇੱਧਰ ਜੰਗੀਆਣਾ ਬਈ, ਇੱਧਰ ਸੈਣਾ।
ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਬਾਹਠ ਤਿੰਨ ਨੱਬੇ ਵੀਰੇ, ਇਕਿਆਸੀ ਛੇ ਅਠਾਸੀ ਵੀਰੇ।
ਬਾਕੀ ਬਾਈ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਿਓ। ਬਈ ਇਹ ਤੋਂ ਸ਼ੁਰੂ ਕਰ ਦਈਏ।
ਹਾਂ ਵੀਰੇ।
ਕਿਹੜਾ ਸੂਆ ਬਾਈ ਸੂੰਦੀ?
ਇਹ ਵੀਰੇ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ। ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ?
ਬਾਬਾ ਜੀ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ।
ਪੰਦਰਾਂ ਤਰੀਕ ਨੂੰ।
ਹਾਂ ਵੀਰੇ।
ਠੀਕ ਹੈ ਵੀਰੇ, ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਪਿਛਲੇ ਸੂਏ?
ਦੁੱਧ ਬਈ ਤੇਰਾਂ ਲੀਟਰ ਪਿਛਲੇ ਸੂਏ।
ਠੀਕ ਆ, ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ?
ਬਾਬਾ ਜੀ ਚੌਦਾਂ ਪੰਦਰਾਂ ਲੀਟਰ, ਚੌਦਾਂ।
ਠੀਕ ਆ, ਬਾਕੀ ਲੇਵੇ ਦੀ ਗੱਲ ਕਰੀਏ, ਲੇਵਾ ਬਹੁਤ ਸੋਹਣਾ ਬਾਈ ਕਰਮ ਵਾਲੀ ਦਾ, ਫੀਟਿੰਗ ਵਾਲਾ ਲੇਵਾ ਕਹਿ ਸਕਦੇ ਹਾਂ।
ਹਾਂ ਬਈ।
ਥਣਾਂ ਦਾ ਸਾਈਜ਼ ਇੱਕ ਨੰਬਰ ਆ ਗਿਆ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਤੇ ਚੋਣ ਚਵਾ ਕਿਵੇਂ ਦਾ ਸੀ?
ਹੂੰ ਇੱਕ ਨੰਬਰ ਵੀਰੇ।
ਠੀਕ ਆ, ਤੇ ਉਹ ਠੰਡੀ ਆ ਪੂਰੀ?
ਹਾਂ ਹਾਂ ਪੂਰੀ ਬਈ, ਕੋਈ ਵਾਸਤੇ ਹੀ ਨਹੀਂ।
ਠੀਕ ਹੈ ਬਾਈ, ਉਹ ਬਾਈ ਕਹਿੰਦਾ ਠੰਡੀ ਸੀਲ ਫੁੱਲ ਆ ਬਾਈ। ਇਧਰੋਂ ਆਪਾਂ ਚੈੱਕ ਕਰਵਾ ਲੈ, ਥਣ ਇੱਕ ਨੰਬਰ ਆ ਗਿਆ, ਬਹੁਤ ਸੋਹਣਾ ਪੂਰੀ ਵਿੱਥੀ ਦੇ ਥਣ ਲੱਗਿਆ ਵਾਗਾ। ਤੇ ਤੋਰੇ ਬਾਈ ਇਤਨਾ ਮੋੜ ਕੇ। ਬਾਕੀ ਕੱਦ ਬਾਈ ਬਹੁਤ ਚੰਗਾ ਆ ਗਿਆ, ਪਲੀਸਮ ਵੀ ਬਹੁਤ ਆ। ਤੇ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਆਪਣੇ ਪਸ਼ੂਆਂ ਚੋਂ ਇਹ ਬਾਈ ਸੇਲ ਕਰ ਰਹੇ ਹੈਗੇ। ਸਿੰਗਾਂ ਦੀ ਕੁਆਲਿਟੀ ਵੀ ਚੰਗੀ ਆ ਗਈ ਖੈਰ। ਬਾਕੀ ਪਤਲੇ ਪਿੰਡੇ ਚ ਆ ਗਈ ਬਾਈ, ਹਨਾ?
ਹਾਂ ਵੀਰੇ ਜਮਾ।
ਤੇ ਸੀਮਨ ਬਾਰੇ ਤਾਂ ਨਹੀਂ ਪਤਾ ਵੀਰੇ ਜਿਹੜਾ ਇਹਦੇ ਲੱਗਿਆ ਵਾ?
ਲੱਗਿਆ ਵਧੀਆ ਬਾਈ, ਪਏ ਹੋਣਗੇ ਇੱਥੇ ਜੇ ਸਾਂਬੇ।
ਠੀਕ ਹੈ ਵੀਰੇ, ਵੀ ਉਹ ਯਾਦ ਨਹੀਂਗਾ।
ਹਾਂ ਉਹ ਨਹੀਂ ਯਾਦ ਬਾਈ।
ਠੀਕ ਹੈ, ਮਾੜਾ ਜਿਹਾ ਤੋਰ ਦੋ ਵੀਰੇ ਇੱਧਰ ਨੂੰ। ਲੈ ਬਾਈ, ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਇੱਕ ਨੰਬਰ ਪਤਲੇ ਪਿੰਡੇ ਦੀ। ਬਾਕੀ ਹਵਾਨਾ ਜਿਹੜਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਤੇ ਬਾਈ ਕਿੰਨਾ ਕੁ ਵਧੀਆ ਤਿਆਰ ਕਰਦੀ ਆ ਲੇਬਰ?
ਪੂਰਾ ਵਧੀਆ ਬਾਈ।
ਠੀਕ ਆ, ਮਤਲਬ ਕੋਈ ਬਣ ਕੇ ਸੂੰਦੀ ਆ, ਹਨਾ?
ਹਾਂ ਹਾਂ ਜਮਾ ਜਮਾ ਬਾਈ।
ਠੀਕ ਹੈ ਵੀਰੇ, ਬਾਈ ਕਹਿੰਦਾ ਮਤਲਬ ਕੋਈ ਬਣ ਕੇ ਸੂਗੀ, ਤਿਆਰ ਸੋਹਣੀ ਹੋ ਕੇ ਸੂੰਦੀ ਆ ਕਰਮ ਵਾਲੀ। ਬਾਕੀ ਚੈੱਕ ਕਰ ਸਕਦੇ ਹੋ ਬਾਈ, ਬਾਲਟੇਲਾਂ ਬਹੁਤ ਪਈਆਂ, ਸਾਰੀਆਂ ਬਾਲਟੇਲਾਂ ਕੱਢੋਗੇ ਫਿਰ ਜਾ ਕੇ ਕਿਤੇ ਕਰਮਾਂ ਨੇ ਸੂਣਾਗਾ। ਤੇ ਬਾਈ ਜੀ ਇਹਦਾ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਬਾਈ ਫੋਨ ਤੇ ਕਰ ਦਾਂਗੇ।
ਮੁੱਲ ਜਾਇਜ਼ ਹੀ ਰਹੂਗਾ?
ਹਾਂ ਜੈ ਜਮਾ ਬਾਈ।
ਠੀਕ ਹੈ ਬਾਈ, ਮਾੜਾ ਜਿਹਾ ਫੇਸ ਇੱਧਰ ਨੂੰ ਕਰਾਈ ਕਰਾਇਓ ਬਾਈ, ਆਪਾਂ ਦਿਖਾ ਦਈਏ ਮਾੜਾ ਜਿਹਾ ਫੇਸ। ਲੈ ਚੈੱਕ ਕਰੋ ਬਾਈ, ਫੇਸ ਫੂਸ ਨਾ ਜੇ ਗੱਲ ਕਰੀਏ ਬਹੁਤ ਪਿਆਰਾ ਆ ਗਿਆ। ਥਣ ਵੀ ਆਪਾਂ ਇਧਰੋਂ ਚੈੱਕ ਕਰਵਾ ਲੈ, ਚੈੱਕ ਕਰੋ, ਇੱਕ ਨੰਬਰ ਥਣ। ਬਾਕੀ ਡਰਦੀ ਡਰਦੀ ਨਹੀਂ ਬਾਈ, ਹਨਾ?
ਨਾ ਨਾ ਜਮਾ ਹੀ ਨਹੀਂ ਬਾਈ।
ਹੂੰ, ਸਹੀ ਗੱਲ ਆ, ਡਰਦੀ ਡਰਦੀ ਬਿਲਕੁਲ ਨਹੀਂ। ਤੇ ਮੁੱਲ ਜਿਹੜਾ ਬਾਈ ਕਹਿੰਦਾ ਰਹੂਗਾ ਫੋਨ ਤੇ। ਜਿਹੜਾ ਹਵਾਨਾ ਗਾ ਬਾਈ ਗਾਵਾਂ ਕੋ ਰੱਖੂਗੀ, ਟਾਇਰ ਜਾਂ ਲੇਵਾ ਤਿਆਰ ਕਰੂਗੀ ਕਰਮ ਵਾਲੀ। ਅੱਗੇ ਦੋ ਨੰਬਰ ਤੇ ਵੀਰੇ।
ਇਹ ਵੀਰੇ ਦੂਜੇ ਸੂਏ ਖਾਤਰ ਅੱਠ ਮਹੀਨਿਆਂ ਦੀ ਗੱਭਣ ਆ, ਅੱਠਵਾਂ ਲੱਗ ਗਿਆ।
ਠੀਕ ਆ, ਦੁੱਧੋਂ ਡਰਾਈ ਹੋ?
ਦੁੱਧੋਂ ਡਰਾਈ ਆ ਬਾਈ, ਥੋੜੇ ਦਿਨਾਂ ਦੀ ਡਰਾਈ ਆ ਬਸ।
ਠੀਕ ਹੈ,
ਉਹ ਧਾਰਾਂ ਦਾ ਆਉਂਦੀਆਂ ਬਾਈ, ਕਿਹਨੇ ਮਾਰਨੀਆਂ ਹੁਣ ਦੇ ਹੋਊਗਾ ਗਲਾਸ ਕੇ ਦੁੱਧ ਦਾ, ਡਰਾਈ ਆ ਮਤਲਬ।
ਠੀਕ ਆ। ਵੀ ਮਤਲਬ ਜੇ ਕੋਈ ਜੇ ਕੋਈ ਵੀਰ ਪਾਸ ਕਰਨੀ ਚਾਹੁੰਦਾ ਕਰ ਸਕਦਾ।
ਹਾਂ ਬਾਈ, ਕਰੂਗੀ ਜਮਾ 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 ਬਾਈ, ਲਓ ਕੋਈ ਵਾਸਤੇ ਨਹੀਂ ਵੀਰੇ ਇਹਦਾ।
ਉਹ ਸਾਊ ਸੀ ਲੈ ਵੀਰੇ। ਠੀਕ ਹੈ। ਹੂੰ, ਠੰਡੀ ਠੰਡੀ ਕਰਮ ਵਾਲੀ ਬਹੁਤ ਆ। ਤੇ ਕੱਦ ਦਰਮਿਆਨਾ ਹਨਾ?
ਹਾਂ ਬਾਈ, ਕੱਦ ਦਰਮਿਆਨਾ।
ਹੂੰ, ਕੱਦ ਬਾਈ ਦਰਮਿਆਨਾ ਆ ਗਿਆ। ਕੋਈ ਵੀਰ ਨਾ ਤਾਂ ਆਪਾਂ ਕਹੀਏ ਨਾ ਵੱਡੀ ਆ ਵਾਲੀ ਤੇ ਨਾ ਵਾਲੀ ਛੋਟੀ ਆ।
ਹੂੰ
ਥਣ ਬਾਈ ਚੈੱਕ ਕਰ ਸਕਦਾ, ਥਾਣੇ ਨੂੰ ਇੱਕ ਨੰਬਰ ਲੱਗਿਆ ਹੋਇਆ ਕਰਮਾਂ ਨੂੰ, ਚਾਰ ਥਾਣਾ ਨਿਖੜਵੇਂ ਥਾਣਾ, ਕੋਈ ਫੋਟ ਨਹੀਂ ਤੇ ਕੋਈ ਸਾਂ ਨੀ। ਬਾਕੀ ਕੱਦ ਦਰਮਿਆਨਾ ਆ ਗਿਆ, ਸਿੰਗ ਠੀਕ ਆ ਬਾਈ, ਕੋਈ ਬਾਹਲਾ ਖੁੱਲਾ ਵੀ ਨਹੀਂ।
ਕੋਈ ਖੁੱਲਾ ਨਹੀਂ ਬਾਲਾ
ਹੂੰ, ਬਾਹਲਾ ਖੁੱਲਾ ਵੀ ਨਹੀਂ ਹੈਗਾ। ਤੇ ਖੋਲਿਓ ਬਾਈ। ਕਿੰਨਾ ਇਹਨੇ ਬਾਈ ਦੁੱਧ ਚਵਾਇਆ ਪਿਛਲੇ ਸੂਏ
ਬਾ ਬਾਈ, ਅੱਠ ਨੌ ਲੀਟਰ, ਦਸ ਕੁ ਲੀਟਰ ਦੇ ਦੂ ਬਸ ਬਾਈ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ? ਠੀਕ ਹੈ ਵੀਰੇ। ਉਹ ਚਮਕ ਬਹੁਤ ਆ ਨਾ ਕਰਮਾਂ।
ਹਾਂ ਬਾਈ,
ਹੂੰ, ਚਮਕ ਦਮਕ ਬਾਈ ਚੈੱਕ ਕਰ ਸਕਦੇ, ਫੇਸ ਵਗੈਰਾ ਮੱਥਾ ਮੁੱਥਾ ਬੜਾ ਪਿਆਰਾ ਹੈਗਾ। ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ। ਬਾਕੀ ਸੋਹਣਾ ਪਿੱਠ ਪੂੜਾ, ਚੜਾਈ ਚੜੂਈ ਦੀ ਗੱਲ ਕਰੀਏ ਬਹੁਤ ਚੰਗੀ ਆ ਗਈ। ਕੱਦ ਆ ਗਿਆ ਦਰਮਿਆਨਾ, ਝੋਲ ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਜੇ ਕੋਈ ਵੀਰ ਆਊਗਾ ਥਣ ਮਤਲਬ ਕਿ ਪਾਸ ਕਰਾਉਂਦੀ ਆ ਕਿ ਪਾਸ ਕਰਕੇ ਥਣ ਹੂੰ ਲਿਜਾ ਸਕਦੇ ਹੋ।
ਹਾਂ ਬਿਲਕੁਲ ਕਰਾਉਂਦੀ ਹੈ ਬਾਈ।
ਤੇ ਦੁੱਧੋਂ ਬਾਈ ਨੇ ਕਰਤੀ ਡਰਾਈ। ਤੇ ਅੱਠਵਾਂ ਮਹੀਨਾ ਚੱਲ ਪਿਆ ਬਾਈ ਕਿ ਲੱਗ ਗਿਆ?
ਬਾਈ ਪੰਦਰਾਂ ਦਿਨ ਗਏ ਆ, ਪੰਦਰਾਂ ਤਰੀਕ ਨੂੰ ਪੰਦਰਾਂ ਹੋ ਜਾਣਗੇ ਪੂਰੇ, ਇੱਕ ਤਰੀਕ ਤੋਂ ਆ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਤੇ ਬਾਕੀ ਥਣ ਝੋਲੀ ਆਪਾਂ ਚੈੱਕ ਕਰਵਾਣੇ ਬਾਈ, ਨੇੜੇ ਨਾਲ ਚੈੱਕ ਕਰਵਾ ਸਕਦੇ। ਤੇ ਥਣ ਬਾਈ ਇਹਦੇ ਮਤਲਬ ਕਿ ਆਹ ਡੱਬੇ ਜੇ ਕਿਵੇਂ ਹੈਗੇ?
ਇਹ ਬਾਈ ਛੋਟੀ ਹੁੰਦੀ ਦੇ ਪਈਆਂ ਸੀ ਫਲੈਰੀਆਂ ਜੀਆਂ, ਅੱਗ ਦੀਆਂ, ਧੂਏ ਦੀਆਂ, ਧੂਏ ਦੀਆਂ ਬਾਈ।
ਠੀਕ ਆ, ਠੀਕ ਹੈ, ਤੂੰ ਇਹਦੀਆਂ ਪੈ ਗਈਆਂ। ਉਹ ਸਹੀ ਹੈ ਚੋਣ ਚਾਰ ਚਵਾਈ ਚੁਵਾਈ ਕਿਵੇਂ ਸੀ?
ਉਹ ਸਹੀ ਆ ਬਾਈ ਜਮਾ, ਚਵਾਈ ਇੱਕ ਨੰਬਰ ਆ ਬਾਈ ਜਮਾ ਸਹੀ ਹੈ, ਚਾਰੇ ਥਣਾਂ ਦੀ ਕੋਈ।
ਠੀਕ ਆ, ਠੀਕ ਹੈ ਵੀਰੇ। ਤੇ ਇਹਦਾ ਮੁੱਲ ਬਾਈ ਫਿਰ ਮੁੱਲ ਜਾਇਜ਼ ਹੀ ਰਹੂਗਾ?
ਇਹ ਵੀ ਫੋਨ ਤੇ ਕਰ ਦਾਂਗੇ ਬਾਈ, ਜਮਾ ਜਾਇਜ਼ ਬਾਈ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਇਹਦਾ ਵੀ ਜਾਇਜ਼ ਰਹੂਗਾ ਤੇ ਮੁੱਲ ਆਪਾਂ ਕਰਾਂਗੇ ਫੋਨ ਤੇ।
ਹੂੰ।
ਤੇ ਜੇ ਕਿਸੇ ਵੀ ਵੀਰ ਨੂੰ ਦੋਵਾਂ ਮੱਝਾਂ 'ਚ ਕੋਈ ਵੀ ਮੱਝ ਆਵੇ ਪਸੰਦ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।